ਆ ਆ ਦੇਖੋ ਜਮਾ ਐਨ ਪੰਜਾਬ। ਹਾਂ,
ਵੀ ਆਪਾਂ ਵੀਹ ਕਿੱਲਿਆਂ ਨੂੰ ਪਛਾਣ ਛੱਡਦੇ ਹਾਂ ਬਾ ਬਚਤ ਦਾ ਆਹੀ ਹਿਸਾਬ ਲਾ ਲਾ ਹੁਣ ਤੂੰ।
ਅੱਛਾ,
ਆਪਾਂ ਦੋ ਤਿੰਨ ਵਿੱਚ ਗੱਠਾਂ ਉਹ ਕੁਤਰ ਲਈਆਂ ਪਰਾਲੀ ਦੀਆਂ, ਉਹਦੇ ਨਾਲ ਆਪਣਾ ਤੂੜੀ ਦਾ ਬਚਾਅ ਹੀ ਬਹੁਤ ਵਾ।
ਪਰਾਲੀ ਦੀਆਂ।
ਦੋ ਲੱਖ ਰੁਪਏ ਦੀ ਵੇਚੀ ਸੀਗੀ ਐਨਕੀ, ਹੁਣ ਐਨਕੀ ਚੰਗੇ ਪੈਸੇ ਮਿਲ।
ਅੱਛਾ, ਪੈਂਦਾ
ਦੁੱਧ ਰੇਟ ਨੂੰ ਸੱਤਰ ਰੁਪਏ ਬਈ ਘਰਾਂ ਮੱਝ ਦਾ ਪਾਈਦਾਗਾ ਕਹਿ ਕੇ।
ਮੱਝ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Ramandeep ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਨਾ ਬਾਈ ਬਲਵੰਤ ਕੋਲੇ ਆਪਾਂ ਪਹੁੰਚੇ ਹਾਂ ਪਿੰਡ ਜੈਤੋ ਦੇ ਵਿੱਚ, ਤੇ ਬਾਕੀ ਬਾਈ ਕੋਲੇ ਨਾ ਦੁੱਧ ਦਾ ਕੰਮ ਆ, ਤੇ ਇੱਕ ਜਿਵੇਂ ਆ ਜਰਸੀ ਖੜੀ ਆ ਹਨਾ, ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈ, ਇੱਕ ਤਾਂ ਬਾਈ ਨੇ ਇਹ ਦੇਣੀ ਆ, ਤੇ ਇੱਕ ਜਿਹੜੀ ਹੈਗੀ ਆ ਉਧਰਲੇ ਪਾਸੇ ਆ ਗਈ ਖੂੰਜੇ ਦੇ ਵਿੱਚ ਬਹਿੜ। ਤੇ ਬਾਕੀ ਨਾਲੇ ਆਪਾਂ ਨਾ ਬਾਈ ਬਾਈ ਦੇ ਨਾ Dairy Farm ਦੇ ਕਿੱਤੇ ਸੰਬੰਧੀ ਆਪਾਂ ਦੁੱਧ ਦਾ ਕੰਮ ਆ, ਤੇ ਇਹ ਵੀ ਆਪਾਂ ਜਾਣਕਾਰੀ ਬਾਈ ਜੀ ਤੋਂ ਲਵਾਂਗੇ, ਤੇ ਵੀਡੀਓ ਨਾ ਸ਼ੇਅਰ ਜ਼ਰੂਰ ਕਰਿਓ। ਤੇ ਪਸ਼ੂਆਂ ਦੇ ਵਿੱਚ ਜਿਵੇਂ ਪਸ਼ੂ ਰੱਖਣ ਦੇ ਵਿੱਚ ਦੁੱਧ ਪਾਉਣ ਦੇ ਵਿੱਚ ਫਾਇਦਾ ਹੈ ਕਿ ਨਹੀਂ ਹੈਗਾ, ਕਿਉਂ ਬਾਈ ਦਾ ਤਜਰਬਾ ਹੈਗਾ ਤੇ ਉਹ ਆਪਾਂ ਸਾਂਝਾ ਕਰਦੇ ਆ ਬਾਈ ਨਾਲ, ਕੀ ਕਹਿੰਦਾ ਆਪਾਂ ਨੂੰ ਹਨਾ। ਤੇ ਆਜੋ ਬਾਈ ਬਲਵੰਤ, ਕਿਵੇਂ ਆ ਬਾਈ?
ਠੀਕ ਹੈ ਬਈ, ਸਤਿ ਸ੍ਰੀ ਅਕਾਲ ਸਭ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਤੇ ਪਹਿਲਾਂ ਆਪਾਂ ਐਡਰੈਸ ਦੱਸ ਦਈਏ ਆਪਣਾ, ਜੈਤੋ ਦੇ ਵਿੱਚ ਕਿੱਥੇ ਰਹਿ ਗਿਆ ਆਪਣਾ ਘਰ?
ਜੈ ਜੈਤੋ ਵੀਰੇ ਆਪਣਾ ਸ਼ਹਿਰ ਆ, ਚਾਈਨਾ ਰੋਡ ਜਲਾਲੇ ਸੰਤਾਂ ਡੇਰੇ ਸਾਹਮਣੇ ਘਰ ਆਪਣਾ।
ਠੀਕ ਆ।
ਹਾਂਜੀ
ਤੇ ਬਲਵੰਤ, ਜਿਵੇਂ ਹੁਣ ਆਪਾਂ ਗੱਲ ਕਰੀਏ ਤੇਰੇ ਕਿੱਤੇ ਸੰਬੰਧੀ ਵੀ ਗੱਲ ਕਰਨੀ ਅੱਜ ਆਪਾਂ, ਮੈਂ ਪਹਿਲਾਂ ਵੀ ਕਹਿ ਕੇ ਹਟਿਆ।
ਹਾਂਜੀ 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 ਬਾਈ, ਹਾਂਜੀ ਹਾਂਜੀ ਬਾਈ, ਹਾਂਜੀ
ਪਹਿਲਾਂ ਮੈਨੂੰ ਐਂ ਦੱਸ, ਜਿਹੜੀ ਆਹ ਤੇਰੇ ਕੋਲੇ ਆ ਗਈ ਜਰਸੀ ਪੰਜਾਬ ਵਾਲੀ ਹਨਾ, ਤੇ ਇੱਧਰ ਨੇੜੇ ਆ ਜਾ ਇਹਦੇ ਕੋਲੇ, ਤੇ ਥੱਲੋਂ ਬੜੀ ਸਾਫ ਸੁਥਰੀ ਆ।
ਹਾਂਜੀ ਹਾਂਜੀ ਪੰਜਾਬ। ਹਾਂਜੀ ਹਾਂਜੀ ਹਾਂ, ਸਾਫ ਸੁਥਰੀ ਬਹੁਤ ਆ ਬਾਈ ਬੱਚੀ ਇਹ, ਬਹੁਤ ਚੰਗੀ।
ਮੈਨੂੰ ਐਂ ਦੱਸ ਇਹਦੀ ਕੀ ਡਿਟੇਲ ਆ ਪਹਿਲਾਂ।
ਇਹ ਬਾਈ ਜੀ ਦੂਜਾ ਸੂਆ ਸੂਣ ਵਾਲੀ ਬੱਚੀ ਆ।
ਅੱਛਾ,
ਪਹਿਲੇ ਸੂਏ ਕਰਮ ਵਾਲੀ ਨੇ ਬਾਈ ਤੇਈ ਕਿਲੋ ਦੁੱਧ ਕੱਢਿਆ ਗਿਆ, ਖੁੱਲਾ ਦੁੱਧ ਕੱਢਿਆ ਕਰਮ ਵਾਲੀ ਨੇ।
ਖੁੱਲਾ,
ਹੁਣ ਇੱਕ ਹਫ਼ਤਾ ਹਜੇ ਸੂਣ ਦਾ ਬਾਕੀ ਆ। ਬਣਦੀ ਬੁੰਦੀ ਕਰਮ ਵਾਲੀ ਬਹੁਤ ਚੰਗੀ ਆ।
ਠੀਕ ਆ, ਠੀਕ ਹੈ।
ਹਾਂ ਹਾਂ
ਤੇ ਬਲਵੰਤ ਇਹਨੂੰ ਤੋੜ ਕੇ ਦਿਖਾ ਪਹਿਲਾਂ।
ਹਾਂ
ਮਿੱਤਰੋ ਜੇ ਗੱਲ ਕਰਾਂ ਨਾ, ਜਰਸੀ ਹੈ ਜਿਹੜੀ ਬਹੁਤ ਸੋਹਣਾ ਲੇਵਾ ਤਿਆਰ ਕਰੂਗੀ ਹਜੇ ਤਾਂ। ਬਲਵੰਤ ਕਿੰਨੇ ਕੁ ਦਿਨ ਬਾਕੀ ਹੈ ਇਹਦੇ?
ਬਾਈ, ਇੱਕ ਹਫ਼ਤਾ ਹਜੇ ਪੂਰਾ ਪਿਆ ਇਹਦਾ।
ਅੱਛਾ, ਇੱਕ ਹਫ਼ਤਾ ਹਜੇ ਪੂਰਾ ਪਿਆ।
ਹਾਂ, ਕਰਮ ਵਾਲੀ ਆਪਣੇ ਕੋਲ ਤਾਂ ਅੱਠ ਨੌ ਦਿਨ ਹੀ ਸੂੰਦੀ, ਕਈ ਵਾਰੀ ਉੱਪਰੀ ਜਗ੍ਹਾ ਹੋ ਸਕਦਾ ਇੱਕ ਦੋ ਦਿਨ ਘੱਟ ਲਵੇ, ਪਰ ਬੱਚੀ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਗੱਲ ਸੁਣਿਓ ਮੇਰੀ ਮਿੱਤਰੋ, ਆ ਆ ਦੇਖੋ ਜਮਾ ਐਨ ਪੰਜਾਬ ਵਾਲੀ ਜਰਸੀ, ਬਹੁਤ ਸੋਹਣਾ ਲੇਵਾ ਤਿਆਰ ਕਰੂਗੀ। ਥਣ ਵੀ ਜਿਹੜਾ ਹੈਗਾ ਕੱਲਾ ਕੱਲਾ ਪਿਆ। ਇਹ ਖੜਾਲਾ ਮਾੜੀ ਜੀ, ਕੋਈ ਗੱਲ ਨਹੀਂ, ਅੱਚ ਵੀ ਜੀ ਕਰਦੀ ਆ। ਇਹ ਲੈ ਚੈੱਕ ਕਰਿਓ ਮਿੱਤਰੋ, ਇਹ ਆ ਦੇਖੋ ਕਿੱਡਾ ਸੋਹਣਾ ਥਣ ਲੇਵਾ ਹਨਾ। ਤੇ ਬਲਵੰਤ ਜਿਵੇਂ ਆਪਾਂ ਗੱਲ ਕਰੀਏ ਇਹਦੀ ਵੀ ਇਹ ਦੂਜਾ ਸੂਆ ਸੂਗੀ ਹਨਾ ਬਈ, ਤੇ ਪਹਿਲਾਂ ਜਿਵੇਂ ਸੂਏ ਗਾਰੰਟੀ ਵਾਲਾ ਵੀਹ ਕਿਲੋ ਦੁੱਧ ਦਿੱਤਾ।
ਹਾਂਜੀ ਬਾਈ, ਦੂਜਾ ਸੂਆ ਸੂਣ ਵਾਲੀ, ਪੂਰੀ ਗਾਰੰਟੀ ਵਾਲੀ ਗੱਲ ਆ ਬਾਈ, ਵੀਹ ਕਿਲੋ ਦੁੱਧ ਮੌਜ ਨਾਲ ਖੁੱਲਾ ਦਿੱਤਾ ਇਹਨੇ ਕਰਮ ਵਾਲੀ ਨੇ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਬਈ ਇਹਦਾ ਰੇਟ ਕੀ ਰਹੂਗਾ?
ਬਾਈ, ਲੋਕੀ ਰੇਟ ਬਹੁਤ ਜ਼ਿਆਦਾ ਮੰਗਦੇ ਆ, ਪਰ ਕਰਮ ਵਾਲੀ ਦਾ ਆਪਾਂ ਪਚਾਨਵੇਂ ਹਜ਼ਾਰ ਰੁਪਏ ਲੈਣ ਦਾ ਨਹੀਂ ਮੁੱਲ
ਜਮਾ ਹਾਂ ਨਾ ਕਿੰਨਾ ਕਿੰਨੇ ਹੀ ਦੇਗਾ?
ਬਾਈ। ਮੁੱਲ ਤਾਂ ਬੜਾ ਰੱਖਿਆ ਨਹੀਂ, ਪਰ ਕੋਈ ਗੱਲ ਨਹੀਂ, ਤੇਰੇ ਕਹਿਣ ਮਾਨਤਲ ਕਰਦਾ ਕਰਮ ਵਾਲੀ ਦੋ ਤਿੰਨ ਹਜ਼ਾਰ ਰੁਪਏ ਹੋਰ ਲੈਸ ਹੋ।
ਠੀਕ ਹੈ ਬਈ, ਠੀਕ ਹੈ। ਤੇ ਜਿਵੇਂ ਹੁਣ ਦੂਜੇ ਸੂਏ ਸੂਗੀ, ਦਿਨ ਦਸ ਲੈ ਜੂਗੀ, ਠੀਕ ਹੈ।
ਹਾਂਜੀ, ਤਿੰਨ ਦਸ ਲੈ ਜਾਓ।
ਤੇ ਦੁੱਧ ਵਾਲੀ ਤੇਰੀ ਮੈਨੂੰ ਇੱਕ ਵਾਰੀ ਹੋਰ ਦੱਸ ਦੇ, ਜਮਾ ਓਕੇ ਰਹੂ ਹਨਾ?
ਦੁੱਧ ਵਾਲੀ ਬਾਈ ਫੁੱਲ ਗਾਰੰਟੀ ਕਰਮ ਵਾਲੀ, ਦੇਖੀ ਤੂੰ ਚੌੜੀ ਚੌੜੀ ਬੱਚੀ ਬਹੁਤ ਜ਼ਿਆਦਾ ਪਈ ਆ।
ਨਹੀਂ ਬੱਚੀ, ਮੈਂ ਇੱਕ ਗੱਲ ਹੋਰ ਆ, ਆ ਫੇਸ ਦੀ ਕੁਆਲਿਟੀ ਵੀ ਦਿਖਾ ਦਈਏ ਆਪਾਂ ਹਨਾ।
ਹਾਂ ਇਹ ਹੂੰ ਬਹੁਤ ਜ਼ਿਆਦਾ ਆਪ ਡੈਨਮਾਰਕ ਦੀ ਆਪ ਆ ਬੱਚੀ ਇਹ।
ਅੱਛਾ, ਡੈਨਮਾਰਕ ਦੀ ਆਪ।
ਹਾਂ, ਆਪ ਬੱਚੀ ਡੈਨਮਾਰਕ ਦੀ ਆ, ਤੇ ਗਾਂ ਉਹ ਸੀਮਨ ਦੀ ਕਲੀਅਰ ਨਹੀਂ ਗੱਲ ਹਜੇ ਕੀ ਆ, ਪਰ ਉਹ ਵੀ ਡੈਨਮਾਰਕ ਦਾ ਸੀਮਨ ਹੀ ਆ।
ਅੱਛਾ, ਠੀਕ ਹੈ, ਠੀਕ ਹੈ, ਸਮਝ ਗਿਆ ਗੱਲ।
ਹਾਂਜੀ ਹਾਂਜੀ
ਤੇ ਆ ਜਾ ਬਲਵੰਤ, ਜਿਵੇਂ ਹੁਣ ਉਹ ਖੜੀ ਹੈ ਜਿਹੜੀ ਇੱਕ ਤੇਰੀ ਜਮਾਂ ਉਧਰ ਖੂੰਜੇ ਦੇ ਵਿੱਚ ਬਹਿੜ, ਉਹਦੀ ਡਿਟੇਲ ਦੱਸ ਮੈਨੂੰ।
ਉਹ ਬਈ ਪਹਿਲਾਂ ਸੂਆ ਕਰਮ ਵਾਲੀ ਸੂਣ ਵਾਲੀ ਆ।
ਪਹਿਲਾ ਸੂਆ।
ਹਾਂ, ਇਹਦਾ ਵੀ ਅੱਗੇ ਹਫਤਾ ਸੱਤ ਅੱਠ ਦਿਨ ਮੌਜ ਨਾਲ ਕਰਮ ਵਾਲੀ ਦੇ ਪਏ ਆ ਹਜੇ ਇਹਦੇ।
ਠੀਕ ਹੈ, ਹਫਤਾ ਪਿਆ ਇਹਦਾ।
ਹਾਂਜੀ, ਪਏ ਆ ਬਈ ਹਜੇ।
ਠੀਕ ਹੈ, ਇਹਦਾ ਆਪਣਾ ਮਤਲਬ ਉਹ ਆ ਗਈ ਹਨਾ।
ਹਾਂ, ਇਹ ਵੈਸੇ ਆ ਗਈ ਬਈ। ਇਹ ਜਰਸੀ ਕ੍ਰੋਸ ਜੀ ਕਹਿ ਸਕਦੇ ਆ, ਜਰਸੀ ਲੱਛਣ ਵੀ ਹੈਗੇ ਆ, ਕ੍ਰੋਸ ਆਂਗੇ ਹੈਗੇ ਆ।
ਠੀਕ ਹੈ, ਨਾਰਮਲ ਆ ਗਈ। ਠੀਕ ਹੈ, ਕ੍ਰਾਸ ਦੀ ਵਹਿੜ ਆ ਗਈ।
ਹਾਂ, ਜਰਸੀ ਕ੍ਰੋਸ ਆ ਗਈ ਬਈ ਇਹ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂ ਪਹਿਲੇ ਸੂਏ?
ਬਈ ਮੂੰਹ ਤਾਂ ਲੋਕਾਂ ਹੀ ਮੇਰੇ ਪੰਦਰਾਂ ਕਿਲੋ ਦਾ ਪਾ ਦੂ, ਐਸਟੀਮੇਟ ਹੈਗਾ ਪੰਦਰਾਂ ਸੋਲਾਂ ਕਰਮ ਨਾ ਨਾਰਮਲ ਸੇਵਾ ਨਾਲ ਕਿਵੇਂ। ਬਾਕੀ ਹੁਣ ਗਰਮੀ ਆ ਰਹੀ ਆ, ਗਰਮੀ ਚ ਇਹਨੇ ਗਰਮੀ ਮਹਿਸੂਸ ਨਹੀਂ ਕਰਨੀ, ਪੰਜ ਕੁ ਫੈਟ ਕੇ ਵਧੀਆ ਦੀ ਆ ਸਕਦੀ।
ਹਾਂ, ਠੀਕ ਹੈ ਗੱਲ। ਠੀਕ ਹੈ, ਠੀਕ ਹੈ, ਪੰਦਰਾਂ ਕਿਲੋ ਦੁੱਧ ਹੈ।
ਹਾਂਜੀ, ਪਾ ਦੂ ਖੁੱਲਾ ਵੀ ਵੀਹ ਕਹਿਣ ਦਾ ਕੀ ਫਾਇਦਾ ਜੀ।
ਤੇ ਉਹ ਉਹ ਥੋੜੀ ਜਿਹੀ ਪਤਲੀ ਆ ਹਨਾ।
ਪਤਲੀ ਲੱਗੀ ਥੋੜੀ ਬੱਚੀ ਬਾਈ ਯਾਰ, ਥੋੜੀ ਤੋੜ ਦਿੰਦੇ।
ਤੋਰੀ ਬਾਈ, ਲੈ ਆਪਾਂ ਤੁਹਾਨੂੰ ਦਿਖਾਉਣੇ ਆ ਤੋਰ ਕੇ ਮਿੱਤਰੋ।
ਇਹ ਥੱਲੋਂ ਸਾਫ ਸੂ ਬੱਚੀ ਬਹੁਤ ਹੈ ਵੀ ਬਾਈ, ਥਾਂ ਚੰਗਾ ਬਾਕੀ ਬੱਚੀ ਦਾ।
ਤੇ ਇਹਦੇ ਦਿਨ ਕਿੰਨੇ ਕੁ ਪਏ ਆ?
ਦਿਨ ਬਈ ਅੱਠ ਨੌ ਦਿਨ ਪਏ ਇਹਦੇ ਵੀ ਹਜੇ ਕਰਮ ਵਾਲੀ।
ਅੱਠ ਨੌ ਦਿਨ।
ਹਾਂਜੀ,
ਅੱਛਾ, ਹਜੇ ਤਾਂ ਇਹ ਵੀ ਕੱਚੀ ਹੈ।
ਕੱਚੀ ਹੈ ਬਾਈ।
ਠੀਕ ਹੈ, ਇਹ ਖੜਾ ਲਾ ਮਾੜਾ ਜਿਹਾ ਖੜਾ ਲਾ।
ਥੋੜੀਆਂ ਧਲਾਰੇ ਅੱਜ ਹੀ ਪਾਏ ਆ ਕਰਮ ਵਾਲਿਆਂ ਨਾਲ, ਸੰਗਲਾਂ ਤੇ ਸਿੰਘ ਆ, ਥੋੜੇ ਔਲ ਕਰਦੀ ਧਲਾਰੇ ਦੀ ਇਸ ਗੱਲੋਂ।
ਅੱਛਾ ਅੱਛਾ, ਸੰਗਲਾਂ ਤੇ ਸੀ ਹੈ।
ਹੂੰ ਸੰਗਲਾਂ ਤੇ ਸਿੰਘ ਆ, ਧਲਾਰੇ ਤਾਂ ਹੀ ਔਲ ਕਰ।
ਠੀਕ ਹੈ, ਇੱਕ ਮਿੰਟ। ਇਹ ਇਹ ਆ ਦੇਖੋ ਮਿੱਤਰੋ, ਥਣ ਥੁਣ ਚੰਗਾ। ਇਧਰ ਬਣਦੇ ਕਰਾਂ ਬੰਦੇ, ਇਹਦਾ ਵੀ ਰੇਟ ਪੁੱਛਦੇ ਆ ਬਾਈ ਨੂੰ ਕਿੰਨਾ ਕਰਦਾ। ਇਹ ਹੁਣ ਦੇਖੋ, ਉਹ ਬਣੂਗੀ ਹੈਗੀ ਹਨਾ।
ਬਣੂ ਬਹੁਤ ਬਈ, ਢਿੱਲਾਂ ਢੁੱਲਾਂ ਬੱਚੀ ਦੀਆਂ ਬਹੁਤ ਜ਼ਿਆਦਾ ਢਿੱਲਾਂ, ਲੇਵੇ ਦੀਆਂ ਸਫਾਂਗਾਂ ਬਹੁਤ ਜ਼ਿਆਦੇ ਆ।
ਹਾਂ, ਆ ਲੈ ਥਣ ਚੰਗਾ।
ਹਾਂ,
ਅੱਛਾ ਬਲਵੰਤ, ਜਿਵੇਂ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਜਮਾ ਹਾਂ ਨਾ ਫਿਕਸ ਰੇਟ
ਇਹਦਾ ਰੇਟ ਬਈ ਹਾਂ ਨਾ ਪੰਜਾਹ ਹਜ਼ਾਰ ਰੁਪਏ, ਕੋਈ ਹਜ਼ਾਰ ਦੋ ਹਜ਼ਾਰ ਮਾਨਤਾਨ ਕਰਦੇ ਬਾਈ ਯਾਰ।
ਦੇਂਗਾ ਕਿੰਨੇ ਦੀ? ਠੀਕ ਹੈ। ਤੇ ਅੱਛਾ ਬਲਵੰਤ, ਅੱਛਾ ਬਲਵੰਤ, ਜਿਵੇਂ ਇਹ ਤਾਂ ਤੇਰੇ ਪਸ਼ੂ ਹੋ ਗਏ ਜਿਹੜੇ ਤੇਰੇ ਵਿਕਰੀ ਵਾਲੇ ਸੀ ਹਨਾ, ਮੈਨੂੰ ਐਂ ਦੱਸ, ਜਿਵੇਂ ਤੁਹਾਡਾ ਸ਼ਹਿਰ ਦੇ ਵਿੱਚ ਬੈਠੇ ਹੋ ਤੇ ਮਤਲਬ ਰੂਟੀਨ ਦੇ ਵਿੱਚ ਜਿਹੜੇ ਪਸ਼ੂ ਆਪਣੇ ਕੋਲੇ ਰੱਖਦੇ ਹੋ, ਕਿੰਨੀਆਂ ਮੱਝਾਂ ਤੇ ਕਿੰਨੀਆਂ ਗਾਵਾਂ ਹੁੰਦੀਆਂ ਹੁੰਦੀਆਂ?
ਹਾਂਜੀ ਹਾਂਜੀ ਬਾਈ, ਹਾਂਜੀ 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 ਹਾਂਜੀ। ਆਪਣੇ ਕੋਲ ਨਾ ਗਿਆਰਾਂ ਬਾਰਾਂ ਪਸ਼ੂ ਬਾਈ ਹੁੰਦੇ ਟੋਟਲ, ਕਿਵੇਂ ਅੱਠ ਨੌ ਪਸ਼ੂ ਆਪਣੇ ਘਰ ਦੇ ਤੇ ਇੱਕ ਦੋ ਲੈਣ ਦੇ ਨਾਲੇ ਹੋ ਜਾਂਦੇ ਆ।
ਅੱਛਾ, ਠੀਕ ਹੈ,
ਉਹਦੇ ਵਿੱਚ ਐਂ ਹੁੰਦਾ ਵੀ ਮੈਨੂੰ ਐਡੀ ਵੱਡੀ ਚੱਸ ਨਹੀਂ ਹੁੰਦੀ ਕਿ ਸੇਲ ਵਾਲੀ ਗੱਲ, ਜੇ ਕਰਮ ਵਾਲੀ ਚੰਗੀ ਵੇਗੀ ਠੀਕ ਨਹੀਂ, ਆਪਾਂ ਦੁੱਧ ਦਾ ਕੰਮ ਆ, ਆਪਾਂ ਦੁੱਧ ਤੇ ਲਾ ਲੈਣੇ ਹੁੰਦੇ ਆ।
ਠੀਕ ਹੈ, ਠੀਕ ਹੈ ਗੱਲ,
ਤੂੰ ਐਂ ਦਾ ਖਰਚਾ ਵਰਚਾ ਕੱਢ ਜਾਂਦੀ ਕਰਮ ਵਾਲੀ, ਇੱਕ ਦੋ ਵੇਚਣਾ ਤਾਂ ਵੇਚ ਲਈਦਾ, ਨਹੀਂ ਤਾਂ ਦੁੱਧ ਤਾਂ ਆਪਣਾ ਕੰਮ ਫਿਕਸ ਹੈਗਾ ਹੀ ਬਾਈ ਯਾਰ।
ਠੀਕ ਹੈ। ਦੁੱਧ ਦਾ ਕੰਮ ਫਿਕਸ ਹੈਗਾ ਹੀ ਹੈ, ਸਮਝ ਗਿਆ ਗੱਲ ਤੇਰੀ।
ਹਾਂ, ਫਿਕਸ ਹੈਗਾ ਜੀ। ਮੇਰੇ ਕੋਲ ਆਪ ਡੈਰੀ ਵੀ ਹੈ ਬਸ ਆਹ।
ਜੇ ਬਈ ਮੈਨੂੰ ਐ ਦੱਸ, ਨਵੇਂ ਬੰਦੇ ਨੇ ਕੰਮ ਕਰਨਾ ਜਿਵੇਂ, ਤੇ ਇਹ ਇਹ ਨਾਲ ਜਿਵੇਂ ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ ਹਨਾ, ਵੀ ਕਈ ਵਾਰੀ ਬੰਦੇ ਦਾ ਖਰਚਾ ਖੁਰਚਾ ਹੀ ਨਿਕਲ ਜਾਂਦਾ।
ਹਾਂਜੀ ਹਾਂਜੀ, ਕਰਨਾ ਹੀ ਪੈਂਦਾ। ਹਾਂਜੀ ਬਾਈ, ਖਰਚਾ ਨਿਕਲ ਜਾਂਦਾ ਬਈ। ਹਾਂ, ਇਸ ਲਾਈਨ ਜੁੜੇ ਹੋਏ ਨਾ ਆਪਾਂ ਨੂੰ ਫਿਰ ਮਾਰਕੀਟ ਦਾ ਪਤਾ ਲੱਗ ਜਾਂਦਾ ਬਈ ਯਾਰ।
ਠੀਕ ਹੈ, ਠੀਕ ਹੈ,
ਘਰੇ ਵੀ ਪਸ਼ੂ ਆਪਾਂ ਲੈਣਾ ਜਾਂ ਵੇਚਣਾਗਾ, ਉਹਦੇ ਨਾਲ ਆਪਾਂ ਨੂੰ ਮਾਰਕੀਟ ਵਿੱਚ ਤੋਰਾਂਗੇ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਮਾਰਕੀਟ ਦਾ ਕੀ ਰੇਟ ਚੱਲਦਾ।
ਠੀਕ ਹੈ। ਤੇ ਦੁੱਧ ਦਾ ਮਤਲਬ ਕੀ ਰੇਟ ਤੇਰਾ ਪੈਂਦਾ
ਦੁੱਧ ਰੇਟ ਨੂੰ ਸੱਤਰ ਰੁਪਏ ਬਈ ਘਰਾਂ 'ਚ ਮੱਝ ਦਾ ਪਾਈਦਾ ਗਾ, ਕਹਿ ਕੇ ਪਾਈਦਾ ਅਗਲੇ ਨੂੰ।
ਮੱਝ ਦਾ? ਠੀਕ ਹੈ,
ਪੰਤਾਲੀ ਰੁਪਏ ਘਰਾਂ 'ਚ ਜਾ ਕੇ ਗਾਂ ਦਾ ਪਾ ਦੇ।
ਜਾ ਕੇ ਘਰੇ ਪੰਤਾਲੀ ਰੁਪਏ ਸਮਝ ਮੈਨੂੰ ਐ ਦਾ ਬਚਤ ਹੈਗੀ ਕਿ ਹੈ ਨਹੀਂ?
ਹਾਂ, ਪੰਤਾਲੀ ਰੁਪਏ ਪਾ ਦੇ। ਬਚਤ ਬਈ ਪੂਰੀ ਵਧੀਆ, ਜਿੱਦਾਂ ਲੋਕ ਆਪਣੇ ਨਾਲ ਕਿਹੜਾ ਅੱਜ ਕੱਲ੍ਹ ਜੂਸ ਹੋ ਗਿਆ, ਬਾਹਰ ਦੇ ਚੱਕਰਾਂ 'ਚ ਉਲਝਿਆ ਪਿਆ ਹਨਾ।
ਹਾਂ, ਉਲਝਾ।
ਇੱਕ ਥੋੜਾ ਜਿਹਾ ਕੱਪੜੇ ਦੱਪੜੇ ਹੁੰਦੇ ਚੰਗੇ ਪਾਉਣੇ, ਕੰਮ ਕਰਕੇ ਰਾਜੀ ਨਹੀਂ।
ਠੀਕ ਹੈ,
ਮੇਰੀ ਆਪਦੀ ਮਰੂਤੀ ਸੁਜ਼ੂਕੀ ਸਿਲੈਕਸ਼ਨ ਹੋ ਗਈ ਸੀਗੀ, ਮੈਂ ਨੌਕਰੀ ਛੱਡ ਕੇ ਆਇਆ ਵਾਂ।
ਨੌਕਰੀ ਛੱਡ ਕੇ ਤੇ ਫਿਰ ਫਾਰਮ ਕਰਿਆ।
ਹਾਂ, ਫਾਰਮ ਕੀਤਾ ਮੈਂ, ਆਈਲੈਟਸ ਕੀਤਾ ਗਾ, ਇਹ ਵੀ ਗੱਲ ਕੋਈ ਨਹੀਂ ਵੀ ਕੀਤਾ ਨਹੀਂ, ਮੈਂ ਵੀ ਲੱਗਦਾ ਹੁਣ ਐ ਵੀ ਆਪਣੇ ਰਹਿਣਾ ਪੈਣਾ ਹੋਇਆ ਹੋ ਗਿਆ ਹੁਣ।
ਅੱਛਾ, ਨਹੀਂ ਨਹੀਂ ਯਾਰ, ਆ ਬੱਲੇ ਤੇਰੇ, ਤੂੰ ਚੜ੍ਹਦੀ ਕਲਾ ਵਾਲਾ ਬੰਦਾ ਯਾਰ।
ਹਾਂ, ਤੇ ਮੈਂ ਹਾਂ ਸਾਢੇ ਸਾਢੇ ਛੇ ਮੇਰੇ ਬੈਂਡ ਆਏ ਵੇ ਆ।
ਸਾਢੇ ਛੇ।
ਹਾਂ, ਉਹ ਮੇਰੇ ਛੱਡੇ ਵੇ ਆ, ਪਰ ਆਪਾਂ ਹੁਣ ਦੁਬਾਈ ਲਾਈਨ 'ਚ ਇਸ 'ਚ ਪਏ ਵੇ ਆ।
ਇੱਕ ਬਲਵੰਤ ਹੋਰ ਵੀ ਹੈ, ਜਿਵੇਂ ਹੁਣ ਤੇਰਾ ਆਸੇ-ਪਾਸੇ ਮਤਲਬ ਦੇਖਣਗੇ ਵੀ ਯਾਰ ਇਹ ਕਿਹੜਾ ਫਾਰਮ ਆ ਹਨਾ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ
ਮੈਂ ਇਹ ਗੱਲ ਕਹਿਣਾ ਵੀ ਜਿਹੜੇ ਬੰਦੇ ਪਹਿਲੇ ਹੀ ਫਾਰਮ ਦੇ ਉੱਤੇ ਚੰਗੇ ਇੱਟਾਂ ਵਾਲੇ ਪਲਸਤਰ ਕਰਤਾ ਹਨਾ, ਉਹ ਉਹ ਕੰਮ ਨਾ ਕਰਨ।
ਹਾਂ ਹਾਂ ਬਾਈ, ਹਾਂਜੀ। ਉਹ ਕੰਮ ਨਾ ਕਰਨ ਬਈ, ਛੋਟੇ ਲੈਵਲ ਤੋਂ ਕੰਮ, ਹਾਂ ਛੋਟੇ ਲੈਵਲ ਤੋਂ ਕੰਮ ਕਰੋ, ਆਪਾਂ ਛੋਟੇ ਲੈਵਲ ਤੋਂ ਕੰਮ ਕਰਨਾ, ਆਪਾਂ ਨੂੰ ਪਤਾ ਲੱਗ ਜਾਂਦਾ ਗਾ।
ਪਹਿਲਾਂ ਪੈਸਾ ਲਾ ਦਿੰਦੇ ਆਪਾਂ ਫਿਰ। ਹਾਂ।
ਪਸ਼ੂ ਚੰਗੇ ਹੋਣ ਆਪਣੇ ਅੰਦਰ, ਵੱਛੀ ਸਾਈਡ ਤੇ ਬੈਠੀ ਕਰਮ ਵਾਲੀ ਹੋਣੀ ਆ। ਇਸ ਟਾਈਮ ਪਹਿਲੇ ਸੂਆ ਚਾਰ ਤਾਂ ਸੂ ਰਹੀ ਆ, ਤੀਹ ਦੇ ਪਲੱਸ ਦੇ ਨੇੜੇ ਦੁੱਧ ਪਾ ਦੇਣੇ ਨੇ।
ਅੱਛਾ, ਤੀਹ ਦੇ। ਠੀਕ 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 ਹੈ, ਠੀਕ ਹੈ।
ਹਾਂ, ਵੱਛੀ ਬਹੁਤ ਕੁਆਲਿਟੀ ਵਾਲੀ ਤਾਂ ਸਾਈਡ ਤੇ ਬੰਨੀ ਵੀ ਆ।
ਵੀ
ਤੇ ਆਪਾਂ ਆਈ ਯਾਰ ਨਾ ਦੋ ਤਿੰਨ ਪਸ਼ੂ ਤਿਆਰ ਕਰਕੇ ਘਰ ਦੇ ਵੀ ਊਂ ਵੇਚ ਦਿੰਦੇ ਆ, ਊਂ ਵੇਚ ਦਿੰਦੇ।
ਤੂੰ ਵੀ ਵੇਚ ਦਿੰਦੇ।
ਹੁਣ ਵੇਚਿਆ ਮਾਲ ਤਾਂ ਥੋੜੇ ਘੱਟ ਆ ਪਸ਼ੂ ਇਸ ਟਾਈਮ ਘਰੇ ਆਪਣੇ, ਚਾਰ ਘਰੇ ਗਵਾੜਾ ਵੇਚ ਗਾਂ ਆਪਣੇ ਨਾਲ।
ਅੱਛਾ ਅੱਛਾ, ਠੀਕ ਹੈ, ਵੇਚੀਆਂ ਹੋਈਆਂ।
ਹਾਂਜੀ,
ਤੇ ਬਲਵੰਤ, ਜਿਵੇਂ ਹੁਣ ਮੈਂ ਪਹਿਲਾਂ ਵੀ ਗੱਲ ਵਿੱਚ ਰਹਿ ਗਈ ਮੇਰੀ ਵੀ ਦੇਖ, ਇਹ ਸ਼ੈੱਡ ਨੇ ਨਹੀਂ ਦੁੱਧ ਦੇਣਾ,
ਛੱਡਣਾ ਨਹੀਂ ਦੇਣਾ ਵੀਰੇ, ਆਪਣੀ ਮਿਹਨਤ ਨੇ ਦੇਣਾ ਗਾ।
ਮਿਹਨਤ ਤੇ ਪਸ਼ੂਆਂ ਨੇ ਮਤਲਬ ਦੁੱਧ ਦੇਣਾ ਹਨਾ, ਤੇ ਫੇਰ ਹੀ Dairy Farm ਦੇ ਕਿੱਤੇ ਚੋਂ।
ਹਾਂਜੀ, ਪਸ਼ੂਆਂ ਨੇ ਦੁੱਧ ਦੇਣਾ, ਦੁੱਧ ਦੇਣਾ। ਹਾਂਜੀ, ਫੇਰ ਹੀ ਬਈ ਕਾਮਯਾਬ ਆ, ਬਾਕੀ ਲੇਬਰ ਆਪਣੇ ਕੋਲੇ ਕੋਈ ਨਹੀਂ, ਅਸੀਂ ਆਪ ਹੀ ਪਰਿਵਾਰ ਸਾਰਾ ਨਾਲ ਕੰਮ ਕਰੀਦਾ ਗਾ, ਮਿਹਨਤ ਕਰੀਦਾ।
ਅੱਛਾ, ਆਪ ਹੀ।
ਹਾਂ, ਬਾਪੂ ਕਰਦਾ, ਮੈਂ ਕਰਦਾ, ਮੇਰੀ ਮਾਤਾ ਕਰਦੀ ਆ।
ਠੀਕ ਹੈ ਠੀਕ ਹੈ ਠੀਕ ਹੈ।
ਬਾਕੀ ਆਪਣੀ ਇਹਦੇ ਨਾਲ ਦੁੱਧ ਦੀ ਸੇਲ ਪਰਚੇਜ ਦਾ ਕੰਮ ਹੀ ਕਰਦੇ ਆ, ਦੁੱਧ ਆਪਾਂ ਲੋਕਾਂ ਤੋਂ ਲੈ ਲੈਂਦੇ ਹਾਂ, ਡੈਰੀ ਡੈਰੀ ਦਾ ਕੰਮ ਵੀ ਆ,
ਅੱਛਾ, ਮੈਨੂੰ ਐਂ ਦੱਸ ਵੀ ਅੱਛਾ ਨਾਲ ਦੁੱਧ ਲੈ ਲੈਂਦੇ ਹੋ।
ਲੈ ਵੀ ਲੈਂਦੇ ਆ ਬਈ, ਉਹ ਵੀ ਸੇਲ ਕਰ ਦਿੰਦੇ ਆ।
ਅੱਛਾ, ਠੀਕ ਹੈ ਗੱਲ ਵੀ ਉਹ ਵੀ ਮਤਲਬ ਵਿੱਚ ਮਤਲਬ ਚਲਾ ਦਿੰਦੇ ਹੋ।
ਖਰਚੇ ਘਾਟਾ ਪੈਣ ਚਾਰਾਂ ਕਿੱਲਿਆਂ ਦੀ ਪਰਾਲੀ ਦੀਆਂ ਗੱਠਾਂ ਬਣਾਂਗਾ ਸੀਗੀਆਂ ਆਪਣੇ ਖੇਤ ਬੰਗਾ ਉਹ ਤੂੰ ਆਪਾਂ ਉਹ ਦੋ ਤਿੰਨ ਵਿੱਚ ਗੱਠਾਂ ਉਹ ਕੁਤਰ ਲਈਆਂ ਪਰਾਲੀ ਦੀਆਂ, ਉਹਦੇ ਨਾਲ ਆਪਣਾ ਤੂੜੀ ਦਾ ਬਚਾਅ ਹੀ ਬਹੁਤ ਹੁੰਦਾ ਗਾ।
ਅੱਛਾ, ਪਰਾਲੀ ਦੀਆਂ। ਅੱਛਾ, ਠੀਕ ਹੈ।
ਹਾਂਜੀ, ਅੱਜ ਕੁਤਰਾ ਹੈਗਾ ਪਰਾਲੀ ਦਾ ਵਿੱਚ ਹਰੇ ਦੇ ਪਾਇਆ ਵਾ।
ਲੈ ਗੱਲ ਸੁਣ ਲਓ ਮਿੱਤਰੋ।
ਹਾਂ, ਇਹ ਵੀ ਬਹੁਤ ਵਧੀਆ ਗੱਲ ਆ ਇਸ ਗੱਲ, ਖਰਚਾ ਬਹੁਤ ਘੱਟ ਆਪਣਾ।
ਅੱਛਾ, ਠੀਕ ਹੈ ਗੱਲ। ਨਹੀਂ ਇਹ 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 ਗੱਲ ਵੀ ਚੰਗੀ ਹੈ ਤੇਰੀ ਯਾਰ, ਹਨਾ।
ਹਾਂਜੀ, ਇਹ ਪਾ ਦੇ। ਹਾਂਜੀ, ਬਾਕੀ ਹੁਣ ਸ਼ਹਿਰ 'ਚ ਬੈਠੇ ਆ, ਇੱਥੇ ਆਪਾਂ ਰੋਟੀਆਂ ਆਪਾਂ ਨੂੰ ਸੋਲਾਂ ਕੁ ਰੁਪਈਏ ਮਿਲ ਜਾਣਗੀਆਂ ਬਈ ਯਾਰ, ਉਹ ਵੀ ਆਪਣਾ ਅਨਾਜ ਦਾ ਬਹੁਤ ਫਰਕ ਹੈ ਇਸ ਗੱਲ ਦਾ।
ਲੈ ਲਓ ਲੈ ਲਓ ਲੈ ਲੈ। ਅੱਛਾ, ਇਹ ਇਹ ਰੋਟੀਆਂ ਲੈ ਲੈਣੇ ਤੁਸੀਂ, ਕੀ ਕੀ ਰੇਟ ਲੈਣੇ ਫਿਰ?
ਰੋਟੀਆਂ ਲੈਣਾ ਇਹ ਬਈ ਸੋਲਾਂ ਰੁਪਈਏ ਲੈਣੇ ਆ, ਹੁਣ ਫੀਡ ਦਾ ਤੈਨੂੰ ਪਤਾ ਤੀਹ ਬੱਤੀ ਰੁਪਈਆ ਰੇਟ ਆ ਨਾ, ਉਹਦੇ 'ਚ ਪਤਾ ਨਹੀਂ ਆਪਾਂ ਨੂੰ ਕੀ ਕੁਛ ਹੈਗਾ ਕਿਸੇ ਕੋਲ ਨਹੀਂ।
ਹਾਂ,
ਇਹ ਹੁਣ ਨਾ ਹੀ ਪੱਕਿਆ ਨਾ ਰੋਟੀਆਂ ਆਪਣੇ ਕੋਲੇ ਪੱਕੇ ਬੰਦੇ ਲੱਗੇ ਹੋਏ ਆਪਾਂ।
ਠੀਕ ਹੈ ਠੀਕ ਹੈ। ਨਾਲ ਘਿਓ ਦਾ ਚਮਚਾ ਵੀ ਲੱਗਿਆ।
ਹਾਂ, ਘਿਓ ਚੌਂਚਾ ਲੱਗਿਆ ਪੱਕਾ ਆਪਣੇ ਮੂਹਰੇ ਨਾ ਆਇਆ ਜਾਵਾਂ, ਤੇ ਇਹਦਾ ਕੋਈ ਨੁਕਸਾਨ ਨਹੀਂ ਪਸ਼ੂਆਂ ਦੀ, ਤਾਂ ਕਿ ਪਸ਼ੂਆਂ ਦੀ ਸਿਹਤ ਬਹੁਤ ਵਧੀਆ ਪਈ ਆ।
ਅੱਛਾ,
ਹੁਣ ਠੰਡ ਕਰਕੇ ਇਹਨਾਂ ਦੇ ਮੌਸਮ ਨੂੰ ਉਹਨਾਂ ਨਵਾਏ ਨਹੀਂ ਪਸ਼ੂ ਆਪਾਂ, ਤੇ ਇਹੋ ਜਿਹੀ ਗੱਲ ਕੋਈ ਨਹੀਂ, ਪਸ਼ੂ ਸਾਰੇ ਚੰਗੇ ਆ ਮਾਰਕਾ ਬੱਚੇ ਆਪਾਂ ਨੂੰ।
ਹਾਂ ਹਾਂ ਹਾਂ, ਠੀਕ ਹੈ। ਨਹੀਂ ਮੱਝਾਂ ਤੇਰੀਆਂ ਜਿਵੇਂ ਦੇਖੀਆਂ ਜਿਵੇਂ, ਅੱਛਾ ਬਲਵੰਤ, ਜਿਵੇਂ ਮੱਝ ਦੇ ਵਿੱਚ ਜੇ ਗੱਲ ਕਰੀਏ ਕਿੰਨੇ ਕੁ ਦੁੱਧ ਵਾਲੀ ਮੱਝ ਰੱਖਣੀ ਚਾਹੀਦੀ ਆ ਆਪਾਂ ਨੂੰ, ਜੇ ਨਾਰਮਲ ਜਿਵੇਂ ਤੇਰੇ ਵਰਗਾ ਕੋਈ ਬੰਦਾ ਅੱਠ ਦਸ ਪਸ਼ੂ ਰੱਖਣੇ ਚਾਹੁੰਦਾ?
ਹੂੰ ਬਈ ਬਈ ਮੈਂ ਤਾਂ ਇਹ ਹਿਸਾਬ ਨਾਲ ਬਾਰਾਂ ਤੇਰਾਂ ਕਿਲੋ ਵਾਲੀ ਐਸਟੀਮੇਟ ਹੁੰਦਾ, ਜਿਹਦਾ ਆਪਾਂ ਪਹਿਲਾਂ ਸਟਾਰਟਿੰਗ ਵੀਹ ਕਿਲੋ ਦੇ ਨੇੜੇ ਜਾ ਵੜ ਗਏ ਨਾ, ਉਹ ਵੀ ਆਪਣੇ ਤੋਂ ਛੋਟੇ ਪਰਿਵਾਰਾਂ ਨੂੰ ਸਮਝਦੀ ਨਹੀਂ।
ਹੂੰ, ਠੀਕ ਹੈ
ਉਹ ਪਹਿਲਾਂ ਪੈਸੇ ਲਾ ਬੈਠੇ, ਫਿਰ ਡਰਾਈ ਤੇ ਜਾ ਵੜਦੀ, ਉਦੋਂ ਫਿਰ ਪੱਲਿਓਂ ਬਹੁਤ ਕੰਮ ਹੋ ਜਾਂਦਾ ਨਾ। ਬਾਰਾਂ ਤੇਰਾਂ ਕਿਲੋ ਵਾਲੀ ਆਏ ਵੀ ਉਹ ਚ ਆਪਾਂ ਜੋ ਪਸ਼ੂ ਸੇਲ ਕਰਨਾ ਪੈ ਗਿਆ ਡਰਾਈ ਤੇ, ਉਹਦਾ ਦਸ ਪੰਦਰਾਂ ਹਜ਼ਾਰ ਉਲਟ ਪੁਲਟ ਹੋ ਗਏ, ਪਸ਼ੂ ਹੋਰ ਭਰਤੀ ਹੋ ਜਾਂਦਾ।
ਠੀਕ ਹੈ। ਅੱਛਾ,
ਮੈਂ ਤੁਹਾਨੂੰ ਇਹ ਕਹਿੰਦਾ ਬਾਰਾਂ ਤੇਰਾਂ ਕਿਲੋ ਵਾਲੀ ਐਵਰੇਜ ਪਸ਼ੂ ਚੰਗਾ ਹੋਵੇ।
ਠੀਕ ਹੈ।
ਫਿਰ ਜੇ ਬਾਹ ਬਰੀਡ ਹੋ ਗਈ, ਹੁਣ ਆਪਣੀ ਆ ਝੋਟੀ ਆ ਕਿਵੇਂ, ਇਹ ਹੁਣ ਚੌਥੀ ਬਰੀਡ ਚ ਆਪਣੇ ਕੋਲ ਘਰ ਦੀ ਆ, ਇਹਨੇ ਕਰਮ ਵਾਲੀ ਲੈਣ ਕੇ ਅੱਠ ਮਹੀਨੇ ਬੱਚਾ ਸੱਟਤਾ ਸੀਗਾ, ਪਤਾ ਨਹੀਂ ਕੀ ਚੱਕਰ ਬਣ ਗਿਆ।
ਅੱਛਾ ਅੱਛਾ, ਠੀਕ ਹੈ। ਹਾਂ,
ਹੁਣ ਵੀ ਝੂਠ ਵਾਲੀ ਗੱਲ ਆ, ਤੇਰਾਂ ਚੌਦਾਂ ਕਿਲੋ ਤਾਂ ਹੁਣ ਵੀ ਦੇਈ ਜਾਂਦੀ, ਅੱਠਾਂ ਮਹੀਨੇ ਦੀ ਬੱਚਾ ਸਿੱਟਿਆ ਵੀ।
ਨਹੀਂ ਝੋਟੀ ਚੰਗੀ ਹੈ।
ਹਾਂ, ਬਰੀਡ ਇਹੋ ਜਿਹੀ ਮਾਂ ਅਸੀਂ ਸਵਾ ਦੋ ਲੱਖ ਰੁਪਏ ਦੀ ਵੇਚੀ ਸੀਗੀ ਐਨਕੀ।
ਅੱਛਾ,
ਹੁਣ ਐਨਕੀ ਚੰਗੇ ਪੈਸੇ ਮਿਲਦੇ ਸੀ, ਪਰ ਆਪਾਂ ਨਹੀਂ ਵੇਚਣੀ, ਘਰ ਦੀ ਚੀਜ਼ ਚੰਗੀ ਆ ਆਪਣੇ ਕੋਲ ਬਾਈ।
ਠੀਕ ਹੈ ਠੀਕ ਹੈ। ਨਹੀਂ ਮਤਲਬ ਮੈਂ ਕਹਿਣਾ ਵੀ ਠੀਕ ਹੈ ਯਾਰ ਕੰਮ ਹਨਾ, ਕੰਮ ਕਰਗੇ ਆਪਾਂ ਦੁੱਧ ਪਾਈਏ ਤੇ ਪਰ ਉਹ ਮਤਲਬ ਫੋਕੀਆਂ ਟੌਰਾਂ ਤੋਂ ਆਪਾਂ ਕੀ ਲੈਣਾ।
ਹੂੰ ਕੰਮ ਕਰ ਗਿਆ। ਹਾਂ ਬਾਈ, ਫੇਰ ਹੀ ਆ। ਉਸ ਗੱਲ ਤੋਂ ਕੀ ਲੈਣਾ ਬਈ ਯਾਰ, ਇਸ ਕੰਮ ਜੋ ਛੋਟਾ ਕੰਮ ਕਰਦੇ ਆ ਨਾ, ਹਰ ਟਾਈਮ ਸਭ ਤੋਂ ਵੱਡੀ ਗੱਲ ਤਾਂ ਬਈ ਇਹ ਆ,
ਕਿੰਨੇ?
ਬਚਤ ਕਿੰਨੇ ਰੁਪਏ ਮਹੀਨਾ?
ਬਾਈ ਸਹੀ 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 ਗੱਲ ਤਾਂ ਇਹੋ ਜੀ ਆ, ਮੈਂ ਹਿਸਾਬ ਲਾਇਆ ਵੀ ਆਪਾਂ ਵੀਹ ਕਿੱਲਿਆਂ ਨੂੰ ਪਛਾਣ ਛੱਡਦੇ ਹਾਂ ਬਾਬਾ, ਬਚਤ ਦਾ ਆਹੀ ਹਿਸਾਬ ਲਾ ਲਾ ਹੁਣ।
ਮਤਲਬ ਮੋਟੀ ਜੀ ਬਸ ਬਾਹਲੀ ਆਪਾਂ। ਹਾਂ, ਵੀਹ ਕਿੱਲਿਆਂ ਵਾਲੇ ਨੂੰ ਪਿੱਛੇ ਛੱਡਦੇ ਆ।
ਹਾਂ, ਐਵੇਂ ਕਈ ਹਰ ਟਾਈਮ ਜੇ ਪੈਸੇ ਹੁੰਦੇ ਆ, ਕਿਰਪਾ ਮਾਲਕ ਦੀ ਆ, ਕਿਸੇ ਕੋਲ ਜਾਣਾ ਆੜ੍ਹਤੇ ਕੋਲ ਜਾਣਾ ਨਹੀਂ।
ਠੀਕ ਹੈ। ਹੂੰ
ਅੱਛਾ ਫਿਰ ਇਹ ਵੀ ਗੱਲ ਨਹੀਂ ਕੋਈ ਐਂ ਕਿ ਹੁਣ ਆਪਾਂ ਨਾਲ ਵਾਲੀ ਜਗ੍ਹਾ ਲਈ ਆ, ਉਧਰ ਵੱਡਾ ਫਾਰਮ ਲਾਉਣਾ ਆਪਾਂ ਹੁਣ ਇਹ ਤੋਂ ਬਾਅਦ ਪਸ਼ੂਆਂ ਜਗਾੜ ਉਧਰ ਜ਼ਿਆਦਾ ਕਰਨਾ।
ਹੂੰ ਅੱਛਾ, ਪਹਿਲਾਂ ਕਮਾਈ ਕੀਤੀ ਹੈ, ਪਹਿਲਾਂ ਕਮਾਈ ਕੀਤੀ ਹੈ।
ਪਹਿਲਾਂ ਕਮਾਈ ਕੀਤੀ ਤਾਂ ਹੀ ਆਪਾਂ ਉਸ ਲੈਵਲ ਤੇ ਗਏ। ਹਾਂ ਹੂੰ
ਮੈਂ ਇਹੀ ਗੱਲ ਕਹਿਣਾ, ਮੇਰੇ ਗੁਆਂਢੀ ਪਿੰਡ ਆ ਬੰਦਾ ਨੇ ਮੈਨੂੰ ਮੰਡੀ ਤੇ ਮਿਲਿਆ, ਮੈਨੂੰ ਕਹਿੰਦਾ ਯਾਰ ਐਂ ਕਰਕੇ ਅਸੀਂ ਮਤਲਬ ਪੰਜ ਸੱਤ ਲੱਖ ਰੁਪਏ ਸ਼ੈੱਡ ਤੇ ਲਾਤਾ ਬਈ, ਹੁਣ ਅਸੀਂ ਪਸ਼ੂ ਭਾਲਦੇ ਫਿਰਦੇ ਆਂ।
ਹਾਂਜੀ ਹੂੰ ਅੱਛਾ ਅੱਛਾ ਹਾਂ ਉਹੀ ਗਲਤ ਲਾਤਾ।
ਮੈਂ ਸ਼ੈੱਡ ਤੇ ਵੀ ਗਲਤ ਲਾਤੇ, ਹੁਣ ਪਸ਼ੂ ਆ ਜਿਹੜੇ ਤੂੰ ਉਹ ਹੁਣ ਆਹ ਮੌਕਾ ਕਿਹੜਾ ਚੱਲੀ ਜਾਂਦਾ, ਤੂੰ ਹੁਣ ਪਸ਼ੂ ਪਾ ਕੇ ਕਿੱਥੇ ਬਚੇਗਾ ਹੈਂ?
ਹਾਂ ਹੁਣ ਪਸ਼ੂ ਮਿਲਣਾ ਨਹੀਂ, ਸਹੀ ਗੱਲ। ਉਹ ਹੁਣ ਸ਼ੈੱਡ ਤਾਂ ਆਪਣਾ ਮਨ ਹੀ ਆ ਨਾ ਬਾਈ, ਸ਼ੈੱਡ ਦਾ ਚੱਕਰ ਕੋਈ ਨਹੀਂ।
ਹਾਂ ਹਾਂ, ਠੀਕ ਹੈ।
ਪਹਿਲਾਂ ਸਾਡੇ ਕੋਲੇ ਛੋਟਾ ਜਿਹਾ ਸ਼ੈੱਡ ਹੁੰਦਾ ਸੀ ਇੰਨਾ ਕੁ, ਤਿੰਨ ਹਜ਼ਾਰ ਪਸ਼ੂ ਹੁੰਦੇ ਸੀ ਪਹਿਲਾਂ ਬਾਪੂ ਕੋਲੇ।
ਹਾਂ ਹਾਂ
ਉਦੋਂ ਬਾਅਦ ਮੈਂ ਲੈਣ ਚ ਆ ਗਿਆ ਸੀ ਇਹ ਪਾ ਲਿਆ ਹੋਰ, ਠੀਕ ਆ।
ਹਾਂ ਹਾਂ
ਹੁਣ ਜਦੋਂ ਪਸ਼ੂ ਵੱਧਦੇ ਹੁੰਦੇ ਆ, ਤੂੜੀ ਵਾਲਾ ਥਾਂ ਵਿਹਲਾ ਹੋਵੇ ਰਾਤ ਨੂੰ ਉਧਰ ਬੰਨ ਲਈਦੇ ਆ।
ਅੱਛਾ, ਠੀਕ ਹੈ।
ਹੁਣ ਜਦੋਂ ਪਸ਼ੂਆਂ ਦਾ ਹੋਰ ਵਧਾਉਣਾ ਆਪਾਂ, ਨਾਲ ਵਾਲੀ ਜਗ੍ਹਾ ਸੀਗੀ ਪਹਿਲਾਂ ਨਹੀਂ ਲਈ ਗਈ ਉਦੋਂ ਨਹੀਂ ਪਤਾ ਸੀਗਾ, ਹੁਣ ਉਹ ਪਸ਼ੂ ਸਾਰੇ ਘਰੇ ਲੈ ਜਾਣੇ ਆ, ਵੀਹ ਪੱਚੀ ਪਸ਼ੂ ਤੀਹ ਪਸ਼ੂਆਂ ਦਾ ਜੁਗਾੜ ਬਣਾ ਲਾ ਉਧਰ ਆਪਾਂ।
ਹੂੰ ਹਾਂ ਹਾਂ ਚੱਕ ਜੁਗਾੜ ਕਰ ਲੈਣਾ ਵੀਹ ਪੱਚੀ ਪਸ਼ੂਆਂ ਦਾ ਖੁੱਲਾ, ਤੇ ਉਦੋਂ ਪਹਿਲਾਂ ਬੰਦਾ ਰੱਖ ਲੈਣਾ
ਹਾਂਜੀ ਪਸ਼ੂਆਂ ਦਾ ਖੁੱਲਾ ਕੰਮ ਕਰਾਂਗੇ ਫਿਰ ਉਦੋਂ ਬੰਦਾ ਰੱਖ, ਫਿਰ ਬੰਦਾ ਪੜਤਾ ਪਾਊਗਾ ਬਾਈ, ਇੰਨੇ ਪਸ਼ੂਆਂ ਪੜਤਾ ਨਹੀਂ ਪੈਂਦਾ ਬੰਦਿਆਂ ਦਾ ਯਾਰ।
ਫਿਰ।
ਸਭ ਤੋਂ ਵੱਡੀ ਗੱਲ ਇਹ ਨਾ ਇੰਨੇ ਪਸ਼ੂਆਂ ਪੜਤਾ ਨਹੀਂ ਪੈ ਰਿਹਾ।
ਹੂੰ ਪੜਤਾ ਨਹੀਂ ਪਿਆ।
ਆਪਾਂ ਵਾਹੀ ਕਰਨ ਨਾਲ ਆਪਦੇ ਪੰਜ ਛੇ ਕਿੱਲੇ ਵਾਹੀ ਕਰੀ ਦੇ ਨਾਲ ਯਾਰ, ਉੱਥੇ ਬੰਦਾ ਕੋਈ ਨਹੀਂ ਆਪਣੇ ਕੋਲ, ਆਪ ਹੀ ਕੰਮ ਕਰੀਦਾ।
ਠੀਕ ਹੈ, ਬੰਦੇ ਠੀਕ ਹੈ। ਤੇ ਚੱਲ ਬਲਵੰਤ, ਬਹੁਤ ਬਹੁਤ ਧੰਨਵਾਦ ਜਿਹੜੀਆਂ ਚਾਰ ਗੱਲਾਂ ਤੂੰ ਸਾਨ ਮਤਲਬ ਤੇਰੇ ਐਕਸਪੀਰੀਅੰਸ ਜਿਹੜੇ ਹਨਾ ਸਾਂਝੇ ਕੀਤੇ, ਤੇ ਆਸ ਕਰਦੇ ਆ ਜਿਹੜੇ ਤੇਰੀ ਵੀਡੀਓ ਦੇਖਣਗੇ ਸ਼ੇਅਰ ਜ਼ਰੂਰ ਕਰਨਗੇ ਹਨਾ।
ਹਾਂਜੀ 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 ਹਾਂਜੀ
ਤੇ ਲਓ ਵੀ ਮਿੱਤਰੋ ਹਨਾ, ਆਪਾਂ ਵੀਡੀਓ the and ਕਰਦੇ ਆ ਇੱਥੇ। ਤੇ ਜੇ ਕਿਸੇ ਨੂੰ ਆਹ ਜਰਸੀ ਹੈ ਜਿਵੇਂ ਪੰਜਾਬ ਵਾਲੀ ਹਨਾ, ਜੇ ਕੋਈ ਚਾਹਵਾਨ ਬੰਦਾ ਤੇ ਬਾਈ ਦੇ ਘਰੇ ਤਸੱਲੀ ਆਪਦੀ ਕਰਕੇ ਲਿਜਾ ਸਕਦਾ। ਤੇ ਧੰਨਵਾਦ ਜਿੰਨੇ ਵੀਰ ਵੀਡੀਓ ਸ਼ੇਅਰ ਕਰ ਦਿੰਦੇ।
ਸਤਿ ਸ਼੍ਰੀ ਅਕਾਲ, ਧੰਨਵਾਦ ਧੰਨਵਾਦ।
ਬਲਵੰਤ ਬਾਈ ਧੰਨਵਾਦ ਬਾਈ।